ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਸਾਰਿਆਂ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜਿਹੜੀ ਅਪਡੇਟ ਹੈ, ਉਹ ਕਰਮਚਾਰੀਆਂ ਲਈ ਆ, ਅਧਿਆਪਕਾਂ ਲਈ ਹੈ ਕਿ ਇੱਕ ਵੱਡੀ ਅਪਡੇਟ ਕਹਿ ਲਈਏ, ਇੱਕ ਵੱਡੀ ਖਬਰ ਅਧਿਆਪਕਾਂ ਦੇ ਕਰਮਚਾਰੀਆਂ ਲਈ ਆ ਰਹੀ ਹੈ, ਕਿਉਂਕਿ ਸਰਕਾਰ ਦੇਖੋ ਸਮੇਂ-ਸਮੇਂ ਤੇ ਕੁਝ ਨਾ ਕੁਝ ਅਧਿਆਪਕਾਂ ਦੇ ਹਿੱਤ ਦੀ ਬਜਾਏ ਸਗੋਂ ਉਹਨਾਂ ਦੇ ਉਲਟਾ ਹੀ ਕਰ ਰਹੀ ਹੈ। ਤਾਂ ਇੱਕ ਖਬਰ ਸਾਹਮਣੇ ਆ ਰਹੀ ਹੈ ਜੀ, ਦੋ ਹਜ਼ਾਰ ਅਠਾਰਾਂ ਤੋਂ ਬਾਅਦ ਸਿੱਧੀ ਭਰਤੀ ਜਾਂ ਪ੍ਰਮੋਸ਼ਨ ਰਾਹੀਂ ਪਦ ਉੱਨਤ ਕਰਮਚਾਰੀਆਂ ਨੂੰ ਵਿਭਾਗੀ ਪ੍ਰੀਖਿਆ ਪਾਸ ਕੀਤੇ ਬਿਨਾਂ ਨਹੀਂ ਮਿਲੇਗਾ ਸਾਲਾਨਾ ਤਰੱਕੀ। ਲੈ ਦੇਖੋ, ਹੁਣ ਤੱਕ ਜਿਹੜੇ ਜਿੰਨੇ ਵੀ ਅਧਿਆਪਕ ਹੋਏ ਆ, ਵੀ ਪੁੱਛਣ ਵਾਲਾ ਹੋਵੇ ਕਿ ਹੁਣ ਹੁਣ ਤੱਕ ਉਹਨਾਂ ਨੂੰ ਇਹੀ ਟੈਸਟ ਲੈ ਕੇ ਹੀ ਜਿਹੜਾ ਉਹ ਮਤਲਬ ਵੀ ਉਹਨਾਂ ਦੀ ਸਾਲਾਨਾ ਤਰੱਕੀ ਲੱਗਦੀ ਰਹੀ, ਜਦ ਕਿ ਉਹਨਾਂ ਦੇ ਚਾਰ ਸਾਲਾਂ, ਨੌ ਸਾਲਾਂ, ਠੀਕ ਹੈ ਜੀ, ਇੰਕਰੀਮੈਂਟ ਉਹ ਲੱਗਦੇ ਰਹੇ ਆ ਬਕਾਇਦਾ। ਪਰ ਜਦ ਕਿ ਹੁਣ ਚਾਰ ਸਾਲਾਂ ਅਤੇ ਨੌ ਸਾਲਾਂ ਜਿਹੜਾ ਇੰਕਰੀਮੈਂਟ ਹੈ, ਉਹ ਵੀ ਕੱਟ ਦਿੱਤਾ ਗਿਆ। ਅਤੇ ਹੁਣ ਉਲਟਾ ਸਰਕਾਰ ਇਹ ਵੀ ਕਹਿ ਰਹੀ ਹੈ ਕਿ ਜਦ ਤੱਕ ਕੋਈ ਇੱਕ ਟੈਸਟ ਜਿਹੜਾ ਸਰਕਾਰ ਵੱਲੋਂ ਮਿੱਥਿਆ ਜਾਊਗਾ, ਉਹ ਨਹੀਂ ਪਾਸ ਕਰ ਲੈਂਦੇ, ਉਹਨਾਂ ਦਾ ਕੋਈ ਇੰਕਰੀਮੈਂਟ ਹੀ ਨਹੀਂ ਲੱਗੂਗਾ। ਤਾਂ ਦੇਖੋ ਕਿੱਡੀ ਮਾੜੀ ਵਾਲੀ ਗੱਲ, ਮਾੜੀ ਗੱਲ ਹੈ ਇਹ, ਠੀਕ ਹੈ ਜੀ। ਖਬਰ ਕੀ ਹੈ, ਆਪਾਂ ਪੜ੍ਹਦੇ ਹਾਂ, ਤੁਹਾਡੇ ਨਾਲ ਸਾਂਝੀ। ਕਿਰਪਾ ਕਰਕੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ ਅਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਅਠਾਈ ਜੁਲਾਈ ਦੋ ਹਜ਼ਾਰ ਬਾਈ ਨੂੰ ਜਾਰੀ ਪੱਤਰ ਅਨੁਸਾਰ ਜਿਹੜੇ ਕਰਮਚਾਰੀ ਦੋ ਹਜ਼ਾਰ ਅਠਾਰਾਂ ਤੋਂ ਸਿੱਧੀ ਭਰਤੀ ਰਾਹੀਂ ਜਾਂ ਪ੍ਰਮੋਸ਼ਨ ਰਾਹੀਂ ਪਦ ਉੱਨਤ ਹੋਏ ਹਨ, ਉਹਨਾਂ ਨੂੰ ਸਾਲਾਨਾ ਤਰੱਕੀ ਵਿਭਾਗੀ ਪ੍ਰੀਖਿਆ ਪਾਸ ਕਰਨ ਉਪਰੰਤ ਹੀ ਲੱਗੇਗੀ। ਦੇਖੋ ਨਾ, ਜੇਕਰ ਉਹ ਕੋਈ ਟੈਸਟ ਪਾਸ ਕਰਦੇ ਆ, ਫਿਰ ਹੀ ਉਹਨਾਂ ਦਾ ਕੋਈ ਇੰਕਰੀਮੈਂਟ ਜਿਹੜਾ ਸਾਲਾਨਾ ਲੱਗਦਾ ਉਹ ਲੱਗੂਗਾ। ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਲਏ ਵੱਲੋਂ ਡਾਇਰੈਕਟੋਰੇਟ ਸਿੱਖਿਆ ਵਿਭਾਗ ਨੂੰ ਪੱਤਰ ਜਾਰੀ ਕਰ ਸੂਚਨਾ ਮੰਗੀ ਗਈ ਹੈ। ਪੱਤਰ ਵਿੱਚ ਕਿਹਾ ਗਿਆ ਕਿ ਪੰਜਾਬ ਸਰਕਾਰ ਵੱਲੋਂ ਜਾਰੀ ਨੋਟੀਫਿਕੇਸ਼ਨ ਨੰਬਰ ਜੀ ਐਸ ਆਰ ਇਕਤਾਲੀ, ਠੀਕ ਹੈ ਜੀ, ਮਿਤੀ ਸੱਤ ਛੇ ਦੋ ਹਜ਼ਾਰ ਅਠਾਰਾਂ ਦੇ ਪੈਰਾ ਨੰਬਰ ਸੱਤ ਵਿੱਚ ਦਰਜ ਇਸ ਨੋਟੀਫਿਕੇਸ਼ਨ ਜਾਰੀ ਹੋਣ ਉਪਰੰਤ ਜਿਨ੍ਹਾਂ ਅਧਿਕਾਰੀਆਂ ਨੂੰ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਸਿੱਧੀ ਭਰਤੀ ਰਾਹੀਂ ਜਾਂ ਪ੍ਰਮੋਸ਼ਨ ਰਾਹੀਂ ਪਦ ਉੱਨਤ ਕੀਤਾ ਗਿਆ ਹੈ, ਉਹਨਾਂ ਦੀ ਸ਼ੁਰੂਆਤੀ ਨਿਯੁਕਤੀ ਦੀ ਮਿਤੀ ਤੋਂ ਦੋ ਸਾਲਾਂ ਦੇ ਅੰਦਰ ਅੰਦਰ ਵਿਭਾਗੀ ਇਮਤਿਹਾਨ ਅਤੇ ਕੰਪਿਊਟਰ ਹੁਨਰ ਵਿੱਚ ਮੁਹਾਰਤ ਪਾਸ ਕਰਨੀ ਜ਼ਰੂਰੀ ਹੋਵੇਗੀ। ਠੀਕ ਹੈ ਜੀ, ਇਹ ਪਹਿਲਾਂ ਵੀ ਜਿਹੜੀ ਖਬਰ ਇਹ ਸਾਹਮਣੇ ਆਈ ਸੀ, ਪਰ ਬਾਅਦ ਦੇ ਵਿੱਚ ਮੈਨੂੰ ਲੱਗਦਾ ਵੀ ਸ਼ਾਇਦ ਹੁਣ ਇਹ ਜਿਹੜਾ ਹੈਗਾ ਉਹਨੂੰ ਦੁਬਾਰਾ ਤੋਂ ਰੀਨਿਊ ਕੀਤਾ ਗਿਆ। ਇਹ ਪ੍ਰੀਖਿਆ ਡਾਇਰੈਕਟਰ ਜਾਂ ਸਰਕਾਰ ਦੁਆਰਾ ਕਰਵਾਈ ਜਾਣੀ ਹੈ। ਜਦੋਂ ਤੱਕ ਇਹਨਾਂ ਅਧਿਕਾਰੀਆਂ ਦੀ ਵਿਭਾਗੀ ਪ੍ਰੀਖਿਆ ਪਾਸ ਨਹੀਂ ਹੁੰਦੀ, ਉਦੋਂ ਤੱਕ ਉਸ ਦੀ ਸਾਲਾਨਾ ਤਰੱਕੀ ਨਹੀਂ ਲਗਾਈ ਜਾਏਗੀ। ਠੀਕ ਹੈ ਜੀ। ਇਸ ਪੱਤਰ ਦੇ ਜਾਰੀ ਹੋਣ ਦੀ ਮਿਤੀ ਦੇ ਸੱਤ ਦਿਨਾਂ ਦੇ ਅੰਦਰ ਅੰਦਰ ਆਪਣੀ ਦੇਖਿਆ ਜਾਂਦਾ ਕਾਰਵਾਈ ਰਿਪੋਰਟ ਸਰਕਾਰ ਨੂੰ ਭੇਜੀ ਜਾਵੇ। ਠੀਕ ਹੈ ਜੀ। ਤਾਂ ਬਕਾਇਦਾ ਵੀ ਲਿਖ ਵੀ ਦਿੱਤਾ ਗਿਆ, "No increment to employees without passing department test", ਕਿ ਜਦੋਂ ਤੱਕ ਵਿਭਾਗ ਵੱਲੋਂ ਪਾਇਆ ਹੋਇਆ ਟੈਸਟ ਕੋਈ ਕਰਮਚਾਰੀ ਜਿਹੜਾ ਉਹ ਪਾਸ ਨਹੀਂ ਕਰ ਲੈਂਦਾ, ਉਦੋਂ ਤੱਕ ਉਹਨਾਂ ਦਾ ਕੋਈ ਵੀ ਸਾਲਾਨਾ ਇੰਕਰੀਮੈਂਟ ਜਿਹੜਾ ਉਹ ਨਹੀਂ ਲੱਗੂਗਾ। ਠੀਕ ਹੈ ਜੀ। ਤਾਂ ਜੀਟੀਯੂ ਵਾਲੇ ਵਿਚਾਰੇ ਜਾਂ ਜਿੰਨੇ ਵੀ ਸਰਕਾਰੀ ਕਰਮਚਾਰੀ ਹੈ, ਸਾਡੀਆਂ ਯੂਨੀਅਨਾਂ ਨੇ, ਉਹ ਪਹਿਲਾਂ ਤੋਂ ਹੀ ਕਾਫੀ ਲੰਮਾ ਵਿਰੋਧ ਕਰ ਰਹੇ ਆ ਕਿ ਉਹਨਾਂ ਦੇ ਜਿਹੜਾ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਜਿੰਨੇ ਵੀ ਤੇਈ ਚੌਂਹਠ ਜਾਂ ਉਣਾਹਠ ਚੁਰਾਨਵੇਂ ਭਰਤੀ ਆ, ਉਹਨਾਂ ਨੂੰ ਸਟੇਸ਼ਨ ਜੁਆਇਨ ਕਰਾਏ ਜਾਣ। ਅਤੇ ਪਰ ਪਤਾ ਨਹੀਂ ਕਿਉਂ ਸਰਕਾਰ ਹਰ ਦਿਨ ਕੋਈ ਨਾ ਕੋਈ ਨਵਾਂ ਜਿਹੜਾ ਮਸਲਾ ਉਹ ਲੈ ਕੇ ਅਧਿਆਪਕਾਂ ਦੇ ਸਾਹਮਣੇ ਜਾਂ ਕਰਮਚਾਰੀਆਂ ਦੇ ਸਾਹਮਣੇ ਆਉਂਦੀ ਹੈ। ਤਾਂ ਇੱਕ ਵੱਡਾ ਮਸਲਾ ਇਹ ਵੀ ਹੋਊਗਾ, ਠੀਕ ਹੈ ਜੀ। ਤਾਂ ਇਸੇ ਤਰ੍ਹਾਂ ਹੀ ਇਕਜੁੱਟ ਰਹੋ, ਠੀਕ ਹੈ ਜੀ। ਜਿਸ ਤਰ੍ਹਾਂ ਨਾਅਰਾ ਹੁੰਦਾ ਜਿੱਤ ਕਰ ਜਿੱਤ ਸੰਘਰਸ਼ ਕਰਦੇ ਲੋਕਾਂ ਦੀ, ਤਾਂ ਯੂਨੀਅਨ ਦਾ ਸਾਥ ਜ਼ਰੂਰ ਦਿਆ ਕਰੋ, ਕਿਉਂਕਿ ਸਰਕਾਰ ਨਹੀਂ ਚਾਹੁੰਦੀ ਕਿ ਜਿਹੜੇ ਸਰਕਾਰੀ ਅਧਿਆਪਕ ਨੇ, ਠੀਕ ਹੈ ਜੀ, ਉਹ ਜਿਹੜਾ ਇਸ ਪੱਧਰ ਤੱਕ ਆਉਣ ਜਾਂ ਉਹਨਾਂ ਨੂੰ ਪੁਰਾਣੀ ਪੈਨਸ਼ਨ ਜਾਂ ਹੋਰ ਵੀ ਜਿਹੜੇ ਭੱਤੇ ਉਹ ਦਿੱਤੇ ਜਾਣ, ਠੀਕ ਹੈ ਜੀ। ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ। ਸੋ ਮਿਲਦੇ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।